ਜਦੋਂ ਗੁਰੂ ਗੋਬਿੰਦ ਸਿੰਘ ਨੇ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ,
ਹਾਂਜੀ।
ਚਮਕੌਰ ਪਰਿਵਾਰ ਵਿਛੋੜਾ ਹੋ ਗਿਆ, ਵਿਛੜ ਗਏ,
ਹਾਂਜੀ। ਹੂੰ।
ਚਮਕੌਰ ਦੀ ਲੜਾਈ ਹੋਈ,
ਹੂੰ।
ਮਾਛੀਵਾੜੇ ਦਾ ਇਤਿਹਾਸ ਸੁਣਿਆ, ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਸੁਣਿਆ ਸਿੱਖਾਂ ਨੇ।
ਹਾਂਜੀ। ਹੂੰ।
ਉਦੋਂ ਲਾਹੌਰ ਦੇ ਆਸ-ਪਾਸ ਦੇ ਜਿਹੜੇ ਸਿੱਖ ਸੀ ਨਾ, ਉਹਨਾਂ ਤੱਕ ਜਦੋਂ ਖਬਰਾਂ ਪਹੁੰਚੀਆਂ ਤੇ ਉਹਨਾਂ ਦੇ ਦਿਮਾਗ 'ਚ ਇਹ ਆ ਗਿਆ ਵੀ ਗੁਰੂ ਗੋਬਿੰਦ ਸਿੰਘ ਨੇ ਹਕੂਮਤ ਨਾਲ ਟੱਕਰ ਲਈ ਹੈ, ਮੱਥਾ ਲਾਇਆ, ਤੇ ਨਤੀਜਾ ਕੀ ਨਿਕਲਿਆ?
ਹਾਂਜੀ। ਹੂੰ। ਹੂੰ। ਹੂੰ।
ਸਾਰਾ ਪਰਿਵਾਰ ਖਤਮ ਹੋ ਗਿਆ।
ਪਰਿਵਾਰ ਖਤਮ ਹੋ ਗਿਆ। ਹੂੰ।
ਗੁਰੂ ਸਾਹਿਬ ਨੇ ਤੇ ਇਸ ਨੂੰ ਖਤਮ ਵਾਲੇ ਪਾਸੇ ਨਹੀਂ ਲਿਆ, ਉਹਨੂੰ ਤਾਂ ਚੜ੍ਹਦੀ ਕਲਾ 'ਚ ਲਿਆ।
ਹਾਂ। ਹਾਂਜੀ।
ਜਦੋਂ ਦੋ ਸਾਹਿਬਜ਼ਾਦੇ ਸ਼ਹੀਦ ਹੋਏ ਨੇ ਨਾ ਚਮਕੌਰ ਦੀ ਗੜ੍ਹੀ 'ਚ, ਗੁਰੂ ਗੋਬਿੰਦ ਸਿੰਘ ਨੇ ਉਸ ਵੇਲੇ ਜੈਕਾਰਾ ਬੁਲਾਇਆ, ਪਰਮਾਤਮਾ ਅੱਗੇ ਅਰਦਾਸ, ਉਹਨਾਂ ਦੇ ਅੱਖ 'ਚ ਆਂਸੂ ਨਹੀਂ ਆਇਆ, ਅਰਦਾਸ ਕੀਤੀ, ਸੱਚੇ ਪਾਤਸ਼ਾਹ ਇਹ ਤੇਰੀ ਦਾਤ ਸੀ, ਤੇਰੇ ਕੋਲ ਪਹੁੰਚ ਗਈ ਹੈ।
ਹਾਂਜੀ। ਜੈਕਾਰਾ ਛੱਡਿਆ। ਹਾਂਜੀ, ਬਿਲਕੁਲ। ਨਹੀਂ ਆਇਆ। ਹੂੰ। ਹੂੰ। ਪਹੁੰਚ ਗਈ। ਹੂੰ।
ਚੜ੍ਹਦੀ ਕਲਾ 'ਚ ਰਹੇ ਨੇ।
ਬਿਲਕੁਲ।
ਖੈਰ, ਖਬਰਾਂ ਸਾਰੇ ਪਾਸੇ ਪਹੁੰਚਦੀ ਰਹੀਆਂ।
ਹੂੰ।
ਲਾਹੌਰ ਦੇ ਆਸ-ਪਾਸ ਦੇ ਜਿਹੜੇ ਸਿੱਖ ਸੀ ਉਹਨਾਂ ਨੇ ਉੱਥੇ ਮੀਟਿੰਗ ਕੀਤੀ ਵੀ ਗੁਰੂ ਸਾਹਿਬ ਨੇ ਹਕੂਮਤ ਨਾਲ ਮੱਥਾ ਲਾਇਆ ਤੇ ਨਤੀਜਾ ਕੀ ਨਿਕਲਿਆ?
ਹੂੰ।
ਪਰਿਵਾਰ ਤਬਾਹ ਹੋ ਗਿਆ, ਮੁਸ਼ਕਲਾਂ 'ਚ ਨੇ।
ਹੂੰ। ਹਾਂ।
ਜਿਹਨੂੰ ਅਸੀਂ ਆਮ ਤੌਰ 'ਤੇ ਕਹਿ ਦਿੰਦੇ ਹਾਂ ਕਾਲਾ ਦੌਰ, ਇਹਦਾ ਕਾਲਾ ਦੌਰ।
ਹੂੰ।
ਉਹਨਾਂ ਨੇ ਸਲਾਹ ਕੀਤੀ ਵੀ ਗੁਰੂ ਗੋਬਿੰਦ ਸਿੰਘ ਕੋਲ ਜਾ ਕੇ
ਹੂੰ।
ਤੇ ਉਹਨਾਂ ਨੂੰ ਸਮਝਾਉਂਦੇ ਹਾਂ ਵੀ ਜੇ ਉਹ ਆਪਣੇ ਫੈਸਲੇ ਤੋਂ ਪਿੱਛੇ ਹਟ ਜਾਣ, ਵੀ ਹਕੂਮਤ ਨਾਲ ਮੱਥਾ ਨਾ ਲਾਉਣ, ਸੁਲ੍ਹਾ ਸਫਾਈ ਕਰ ਲੈਣ।
ਹੂੰ। ਸੁਲ੍ਹਾ ਸਫਾਈ ਕਰ ਲੈਣਾ। ਹੂੰ।
ਉਹ ਆਏ, ਕੋਟ ਕਪੂਰੇ ਆਏ ਉਹ, ਹਾਂ, ਉੱਥੇ ਆਏ ਤੇ ਉਹਨਾਂ ਨੇ ਫਿਰ ਗੁਰੂ ਗੋਬਿੰਦ ਸਿੰਘ ਬੇਨਤੀ ਕੀਤੀ ਜਾਂ ਜਿਸ ਵੀ ਤਰੀਕੇ ਨਾਲ ਉਹਨਾਂ ਨੇ ਕੀਤਾ, ਉਹ ਕਹਿਣ ਲੱਗੇ ਮਹਾਰਾਜ ਤੁਸੀਂ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ, ਹਕੂਮਤ ਨਾਲ ਮੱਥਾ ਲਾਇਆ, ਨਤੀਜਾ ਤਾਂ ਕੋਈ ਚੰਗਾ ਨਿਕਲਿਆ ਨਹੀਂ, ਪਰਿਵਾਰ ਸਾਰਾ ਤਬਾਹ ਹੋ ਗਿਆ, ਰਿਜ਼ਲਟ ਕੋਈ ਚੰਗਾ ਨਹੀਂ ਨਿਕਲ ਰਿਹਾ,
ਹਾਂ, ਕੋਟਕਪੂਰੇ। ਅੱਛਾ। ਹੂੰ। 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 ਹਾਂਜੀ। ਬਿਲਕੁਲ।
ਕਿਉਂ ਨਾ ਤੁਸੀਂ ਹਕੂਮਤ ਨਾਲ ਸੁਲ੍ਹਾ ਸਫਾਈ ਕਰ ਲਓ, ਅਸੀਂ ਵਿੱਚ ਪੈ ਕੇ ਸੁਲ੍ਹਾ ਸਫਾਈ ਤੁਹਾਡੀ ਕਰਾ ਦਿੰਦੇ ਹਾਂ।
ਹੂੰ।
ਗੁਰੂ ਗੋਬਿੰਦ ਸਿੰਘ ਨੇ ਉਹਨਾਂ ਨੂੰ ਫਿਰ ਸਮਝਾਇਆ,
ਹੂੰ।
ਕਹਿੰਦੇ ਸਾਨੂੰ ਤੁਸੀਂ ਸਿੱਖਿਆ ਦੇਣ ਆਏ ਹੋ, ਸਿੱਖ ਸਿੱਖ ਸਿੱਖਿਆ ਲੈਂਦਾ ਹੁੰਦਾ, ਸਿੱਖਿਆ ਦਿੰਦਾ ਨਹੀਂ ਹੁੰਦਾ।
ਹੂੰ। ਹੂੰ।
ਖੈਰ, ਜਿਸ ਤਰੀਕੇ ਨਾਲ ਵੀ ਮਹਾਰਾਜ ਨੇ ਸਮਝਾਇਆ ਤੇ ਉਹ ਕਹਿੰਦੇ ਕਹਿੰਦੇ ਵੀ ਜੇ ਤੁਸੀਂ ਆਪਣੇ ਫੈਸਲੇ ਤੋਂ ਪਿੱਛੇ ਨਹੀਂ ਹਟਣਾ
ਹਾਂ। ਹੂੰ।
ਤੇ ਅਸੀਂ ਤੁਹਾਡਾ ਸਾਥ ਨਹੀਂ ਦੇ ਸਕਦੇ।
ਹੂੰ।
ਗੁਰੂ ਗੋਬਿੰਦ ਸਿੰਘ ਨੇ ਕਿਹਾ ਕੋਈ ਗੱਲ ਨਹੀਂ,
ਹਾਂ।
ਜੇ ਤੁਹਾਡਾ ਨਹੀਂ ਮਨ ਮੰਨਦਾ ਤੇ ਤੁਸੀਂ ਜਾਓ।
ਹੂੰ ਹੂੰ ਹਾਂ।
ਸਿੱਖਾਂ ਨੇ ਕਿਹਾ ਵੀ ਅਸੀਂ ਸਾਥ ਨਹੀਂ ਦੇ ਸਕਦੇ ਤੁਹਾਡਾ, ਤੁਹਾਡਾ ਸਿੱਖ ਸਿੱਖੀ ਨਹੀਂ ਨਿਭਾ ਸਕਦੇ।
ਹੂੰ ਨਹੀਂ ਨਿਭਾ ਸਕਦੇ, ਹਾਂ।
ਗੁਰੂ ਗੋਬਿੰਦ ਸਿੰਘ ਨੇ ਕਿਹਾ ਵੀ ਤੁਹਾਡੀ ਮਰਜ਼ੀ ਹੈ, ਸਿੱਖੀ ਤਾਂ ਆਤਮਾ ਦੀ ਗੱਲ ਹੈ, ਸਵੈ ਨਿਰਣੇ ਦੀ ਗੱਲ ਹੈ।
ਹੂੰ ਹੂੰ ਹੂੰ
ਜੇ ਕਿਸੇ ਦਾ ਮਨ ਮੰਨਦਾ ਸਿੱਖੀ ਅਪਣਾ ਲਏ, ਨਹੀਂ ਮੰਨਦਾ ਨਾ ਨਾ ਅਪਣਾਏ, ਇਹ ਜ਼ਬਰਦਸਤੀ ਵਾਲੀ ਗੱਲ ਨਹੀਂ ਹੈ।
ਨਾ ਅਪਣਾਏ। ਹੂੰ ਹੂੰ ਬਿਲਕੁਲ।
ਪਰ ਜੇ ਤੁਸੀਂ ਸਿੱਖੀ ਤੇ ਦਾਅਵਾ ਕਰਦੇ ਰਹੇ ਹੋ ਤੇ ਹੁਣ ਵੀ ਐ ਜੇ ਸਿੱਖ ਦਾਅਵਾ ਕਰਕੇ ਤੁਸੀਂ ਆਏ ਹੋ, ਤੇ ਜੇ ਤੁਸੀਂ ਫੈਸਲੇ ਤੋਂ ਪਿੱਛੇ ਹਟਣਾ ਚਾਹੁੰਦੇ ਹੋ, ਅਸੀਂ ਤਾਂ ਹਟਣਾ ਨਹੀਂ, ਮੁਕਾਬਲਾ ਕਰਨਾ ਜ਼ੁਲਮ ਦਾ।
ਹੂੰ ਹੂੰ ਹਾਂ, ਹੂੰ ਹੂੰ ਹਾਂ ਹਾਂ।
ਜੇ ਤੁਸੀਂ ਹਟਣਾ, ਕਾਗਜ਼ ਤੇ ਲਿਖ ਕੇ ਦੇ ਜਾਓ, ਬੇਦਾਵਾ ਲਿਖ ਕੇ ਦੇ ਜਾਓ।
ਬਿਲਕੁਲ। ਬੇਦਾਵਾ।
ਬੇਦਾਵਾ ਅਰਬੀ ਫਾਰਸੀ ਦਾ ਸ਼ਬਦ ਹੈ ਵੀ ਸਾਡਾ ਸਿੱਖੀ ਤੇ ਕੋਈ ਦਾਅਵਾ ਨਹੀਂ, ਕੋਈ ਕਲੇਮ ਨਹੀਂ।
ਬੇਦਾਵਾ। ਦਾਅਵਾ ਨਹੀਂ, ਕਲੇਮ ਨਹੀਂ।
ਹਾਂਜੀ, ਲਿਖ ਦਿਓ, ਲਿਖ ਦਿੱਤਾ ਉਹਨਾਂ ਨੇ।
ਹੂੰ ਅੱਛਾ, ਬੇਦਾ ਬੇਦਾ ਬੇਦਾਵਾ ਜਿਹੜਾ ਕੋਟਕਪੂਰੇ ਲਿਖਿਆ ਗਿਆ, ਆਨੰਦ ਆਨੰਦਗੜ੍ਹ ਦੇ ਕਿਲ੍ਹੇ 'ਚ ਨਹੀਂ ਲਿਖਿਆ ਗਿਆ।
ਕੋਟਕਪੂਰੇ ਲਿਖਿਆ, ਨਹੀਂ ਉੱਥੇ ਨਹੀਂ ਲਿਖਿਆ,
ਹੂੰ
ਕਿਉਂਕਿ ਇਹ ਸਾਰੇ ਲਾਹੌਰ ਤੋਂ ਆਏ ਸੀ।
ਲਾਹੌਰ ਤੋਂ ਆਏ ਸੀ, ਹਾਂ।
ਆਨੰਦਗੜ੍ਹ ਦੇ ਕਿਲ੍ਹੇ ਵਿੱਚ ਜਦੋਂ ਅਨੰਦਪੁਰ ਸਾਹਿਬ ਸੀ ਮਹਾਰਾਜ, ਤੇ ਉੱਥੇ ਸਾਰੇ ਸਿੰਘ ਲਾਹੌਰ ਦੇ ਤਾਂ ਹੈ ਨਹੀਂ ਸੀ, ਉਹ ਸਾਰੇ ਪਾਸੇ ਦੇ ਸੀ ਸਿੰਘ, ਸਾਰੇ ਪਾਸੇ ਦੇ ਸੀ, ਇਹ ਲਾਹੌਰ ਦੇ ਸੀ ਇਕੱਲੇ।
ਹਾਂਜੀ, ਹਾਂ, ਸਾਰੇ ਪਾਸੇ ਦੇ ਸੀ, ਪਰ ਜਿਨ੍ਹਾਂ ਨੇ ਬੇਦਾਵਾ ਦਿੱਤਾ ਇਹ ਲਾਹੌਰ ਦੇ ਸੀ ਸਾਰੇ। ਠੀਕ, ਹਾਂਜੀ।
ਜਦੋਂ ਜਦੋਂ ਇਹ ਵਾਪਸ ਗਏ ਤੇ ਮਾਈ ਭਾਗੋ ਨੂੰ ਪਤਾ ਲੱਗਾ, ਹੋਰ ਉਹਨਾਂ ਦੇ ਪਰਿਵਾਰਾਂ ਨੂੰ ਪਤਾ ਲੱਗਾ, ਉਹਨਾਂ ਫਿਰ ਲਾਹਨਤਾਂ ਪਾਈਆਂ ਉਹਨਾਂ ਨੂੰ, ਤੁਸੀਂ ਸਿੱਖੀ ਛੱਡ ਕੇ ਆ ਗਏ ਹੋ, ਸਿੱਖੀ ਨੂੰ ਬੇਦਾਵਾ ਦੇ ਕੇ ਆ ਗਏ ਹੋ।
ਹੂੰ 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 ਹੂੰ
ਕਹਿੰਦੇ ਚੂੜੀਆਂ ਪਾ ਲਓ ਤੁਸੀਂ, ਜਨਾਨੀ ਵਾਲੇ ਕੱਪੜੇ ਪਾ ਲਓ।
ਹੂੰ ਹੂੰ ਬਈ ਅਸੀਂ ਜੰਗ ਅਸੀਂ ਜੰਗ ਲੜਨ ਜਾਵਾਂਗੇ।
ਮਾਈ ਭਾਗੋ ਨੇ ਜ਼ਲੀਲ ਕੀਤਾ ਉਹਨਾਂ ਨੂੰ, ਵੰਗਾਰਿਆ ਉਹਨਾਂ ਨੂੰ ਵੀ ਅਸੀਂ ਜਾਂਦੇ ਹਾਂ,
ਹੂੰ ਹਾਂ,
ਅਸੀਂ ਲੜਾਈ ਲੜਨ ਜਾਂਦੇ ਹਾਂ।
ਹੂੰ
ਫਿਰ ਉਸ ਵੇਲੇ ਉਹਨਾਂ ਦੇ ਅੰਦਰ ਵੀ ਫਿਰ ਉਹ ਜਿਹੜਾ ਹੈ ਸੀ ਨਾ ਚਿਣਗ ਹੈ ਸੀ ਜਿਹੜੀ, ਉਹਨਾਂ ਨੂੰ ਪਛਤਾਵੇ ਦੀ ਜਿਹੜੀ ਭਾਵਨਾ ਉਹ ਪੈਦਾ ਹੋਈ ਅੰਦਰ ਵੀ ਅਸੀਂ ਤਾਂ ਬੜਾ ਰਿਗਰੈਟ ਕਰ ਬੈਠੇ ਹਾਂ, ਬੜਾ ਅਫਸੋਸ ਕੀਤਾ ਉਹਨਾਂ ਨੇ ਵੀ ਅਸੀਂ ਤਾਂ ਬਹੁਤ ਗਲਤ ਕੰਮ ਕਰ ਬੈਠੇ ਹਾਂ, ਬੇਦਾਵਾ ਦੇ ਆਏ ਹਾਂ ਗੁਰੂ ਨੂੰ।
ਚਿਣਗ ਤਾਂ ਹੈ ਸੀ ਨਾ। ਹੂੰ ਉਹ ਪੈਦਾ ਹੋ ਗਈ, ਹਾਂਜੀ। ਹੂੰ ਹਾਂ ਹੂੰ
ਉਹਨਾਂ ਦੇ ਵਿੱਚੋਂ ਭਾਈ ਮਹਾਂ ਸਿੰਘ ਤੇ ਮਾਈ ਭਾਗੋ, ਮਾਤਾ ਭਾਗੋ, ਇਹਨਾਂ ਦਾ ਲੀਡਿੰਗ ਰੋਲ ਸੀ।
ਹਾਂਜੀ,
ਉਹਨਾਂ ਦੇ ਨਾਲ ਫਿਰ ਚਾਲੀ ਸਿੰਘ ਹੋਰ ਵੀ ਰਲ ਗਏ।
ਹੂੰ
ਉਹਨੇ ਕਿਹਾ ਵੀ ਅਸੀਂ ਜਾ ਕੇ ਸ਼ਹੀਦੀਆਂ ਦਿੰਦੇ ਹਾਂ, ਮਹਾਰਾਜ ਦਾ ਸਾਥ ਦਿੰਦੇ ਹਾਂ ਜਾ ਕੇ।
ਹੂੰ ਹੂੰ ਇਹ ਸਾਡਾ,
ਇਹ ਸਾਥ ਛੱਡ ਆਏ ਸੀ, ਉਹ ਕਹਿੰਦੇ ਅਸੀਂ ਸਾਥ ਦਿੰਦੇ ਹਾਂ। ਸ਼ਹੀਦੀਆਂ ਤੇ ਫਿਰ ਬਾਅਦ ਸੀ ਨਾ ਗੱਲ, ਸ਼ਹੀਦੀਆਂ ਵਾਸਤੇ ਵੀ ਤਿਆਰ ਹੋ ਕੇ ਆਏ ਸੀ।
ਹਾਂਜੀ ਹਾਂਜੀ। ਹੂੰ ਹੂੰ
ਉਦੋਂ ਤੱਕ ਗੁਰੂ ਗੋਬਿੰਦ ਸਿੰਘ ਖਦਰਾਣੇ ਦੀ ਢਾਬ ਤੇ ਪਹੁੰਚ ਚੁੱਕੇ ਸੀ।
ਹੂੰ
ਉਦੋਂ ਰਸਤੇ ਜਦੋਂ ਪਿੱਛੋਂ ਮੁਗਲੀਆ ਫੌਜਾਂ ਆਈਆਂ, ਉਹਨਾਂ ਨੇ ਕੋਟਕਪੂਰੇ ਆਇਆ ਤੇ ਉਹਨੂੰ ਪੁੱਛਿਆ ਵੀ ਪਾਣੀ ਕਿੱਥੇ?
ਹੂੰ ਹੂੰ ਹੂੰ
ਉਹਨਾਂ ਦੇ ਮਾਲਵੇ 'ਚ ਪਾਣੀ ਦੀ ਬੜੀ ਘਾਟ ਹੁੰਦੀ ਸੀ।
ਹੂੰ
ਤੇ ਉਹਨੇ ਜਵਾਬ ਦਿੱਤਾ, ਉਹ ਇਸ ਤਰੀਕੇ ਨਾਲ ਜਵਾਬ ਦੇ ਦਿੱਤਾ ਵੀ ਅੱਗੇ ਨਾ ਜਾਣੇ।
ਅੱਗੇ ਨਾ ਜਾਣਾ।
ਉਹ ਕਹਿੰਦੇ ਪਿੱਛੇ ਜਾਣਾ ਤੇ ਪਾਣੀ ਨੇੜੇ ਹੈ, ਅੱਗੇ ਜਾਓਗੇ ਤੇ ਪਾਣੀ ਦੂਰ ਹੈ, ਤੇ ਪਾਣੀ ਤੋਂ ਬਿਨਾਂ ਤਾਂ ਬੇਹਾਲ ਹੋਏ ਸੀ, ਲੜ ਵੀ ਨਹੀਂ ਸਕਦੇ।
ਹਾਂ, ਹੂੰ ਹੂੰ ਹਾਂਜੀ।
ਹਾਂਜੀ, ਲੇਕਿਨ ਫਿਰ ਵੀ ਉਹ ਵਧੇ ਅੱਗੇ, ਜਿੰਨੇ ਵੀ ਗਏ ਅੱਗੇ।
ਹੂੰ।
ਉਧਰੋਂ ਜਿਹੜੇ ਲਾਹੌਰ ਦੇ ਸਿੱਖ ਸੀ, ਜਿਹੜਾ ਪਛਤਾਵਾ ਕਰ ਰਹੇ ਸੀ ਵੀ ਅਸੀਂ ਬੇਦਾਵਾ ਦੇ ਆਏ, ਗਲਤ ਕੰਮ ਕੀਤਾ, ਉਹ ਆ ਗਏ ਮਾਈ ਭਾਗੋ ਦੀ ਕਮਾਂਡ ਥੱਲੇ, ਭਾਈ ਮਹਾਂ ਸਿੰਘ ਦੀ ਕਮਾਂਡ ਥੱਲੇ।
ਹਾਂਜੀ। ਹੂੰ। ਹਾਂਜੀ। ਹੂੰ। ਹਾਂ।
ਖਦਰਾਣੇ ਦੀ ਢਾਬ 'ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਥੇ ਠਹਿਰੇ ਸੀ, ਉਹ ਉੱਚੀ ਥਾਂ ਸੀ।
ਹੂੰ। ਉੱਚੀ ਥਾਂ ਸੀ।
ਪਿੱਛੋਂ ਮੁਸਲਮਾਨ ਵੀ ਆਏ ਤੇ ਉਸ ਵੇਲੇ ਖਦਰਾਣੇ ਦੀ ਢਾਬ 'ਤੇ ਸਿੰਘਾਂ ਨੇ ਇਸ਼ਨਾਨ ਵੀ ਕੀਤੇ ਤੇ ਕਛਹਿਰੇ ਜਿਹੜੇ ਝਾੜੀਆਂ ਹੈ ਤੇ ਢਾਬ ਹੀ ਸੀ ਨਾ ਉਹ, ਚਾਰ ਚੁਫੇਰੇ ਝਾੜੀਆਂ ਵੀ ਸੀ, ਇਸ਼ਨਾਨ ਕੀਤੇ ਤੇ ਕਛਹਿਰੇ ਪਾ ਤੇ ਝਾੜੀਆਂ ਤੇ ਦੂਰੋਂ ਦੂਰੋਂ ਇੰਝ ਲੱਗਿਆ ਜਿਵੇਂ ਤੰਬੂ ਲੱਗੇ ਨੇ।
ਹੂੰ। ਹੂੰ। ਹੂੰ ਹੂੰ। ਸੁੱਕਣੇ। ਹੂੰ।
ਉਹ ਡਰਦੇ ਢਾਬ ਤੱਕ ਪਹੁੰਚ ਨਾ ਸਕੇ।
ਹੂੰ।
ਤੇ ਉੱਥੇ ਫਿਰ ਜੰਗ ਲੜਾਈ ਬਹੁਤ ਹੋਈ।
ਹੂੰ।
ਉੱਥੇ ਚਾਲੀ ਸਿੰਘ ਸ਼ਹੀਦ ਹੋ ਗਏ
ਹੂੰ।
ਲੜਾਈ ਲੜਦਿਆਂ। ਬਾਕੀ ਤਾਂ ਫਿਰ ਮੁਸਲਮਾਨ ਪਿੱਛੇ ਚਲੇ ਗਏ, ਫੌਜਾਂ ਪਿੱਛੇ ਚਲੇ ਗਈਆਂ।
ਹੂੰ। ਹਾਂਜੀ ਹਾਂਜੀ।
ਤੇ ਗੁਰੂ ਗੋਬਿੰਦ ਸਿੰਘ ਜਦੋਂ ਸਿੰਘ ਸ਼ਹੀਦ ਹੋ ਗਏ ਤੇ ਗੁਰੂ ਗੋਬਿੰਦ ਸਿੰਘ ਫਿਰ ਸਿੰਘਾਂ ਦੇ ਵਿੱਚ, ਚਾਲੀ ਸਿੰਘਾਂ ਦੇ ਵਿੱਚ ਵਿਚਰੇ ਤੇ ਉਹਨਾਂ ਨੇ ਫਿਰ ਉਹਨਾਂ ਨੂੰ ਇਨਾਮ ਦਿੱਤਾ, ਰੁਤਬੇ ਦਿੱਤੇ,
ਹੂੰ। ਹਾਂ। ਹੂੰ। ਰੁਤਬੇ ਦਿੱਤੇ।
ਕਿਸੇ ਨੂੰ ਪੰਜ ਹਜ਼ਾਰੀ, ਕਿਸੇ ਨੂੰ ਦਸ ਹਜ਼ਾਰੀ, ਕਿਸੇ ਨੂੰ ਵੀਹ ਹਜ਼ਾਰੀ, ਵੀ ਇਹ ਮੇਰਾ ਸੂਰਮਾ ਪੰਜ ਹਜ਼ਾਰੀ ਹੈ, ਇਹ ਦਸ ਹਜ਼ਾਰੀ ਹੈ, ਵੀਹ ਹਜ਼ਾਰੀ ਹੈ।
ਹੂੰ। ਹੂੰ। ਹੂੰ।
ਸਾਰਿਆਂ ਨੂੰ ਰੁਤਬੇ ਦਿੰਦੇ ਗਏ, ਪਿਆਰ ਕਰਦੇ ਗਏ।
ਹੂੰ।
ਭਾਈ ਮਹਾਂ ਸਿੰਘ ਤੱਕ ਜਦੋਂ ਪਹੁੰਚੇ, ਉਹਨਾਂ ਦੇ ਸਵਾਸ ਅਜੇ ਚੱਲ ਰਹੇ ਸੀ, ਚੱਲ ਰਹੇ ਸੀ।
ਹਾਂ। ਚੱਲ ਰਹੇ ਸੀ, ਹਾਂ। ਹੂੰ।
ਭਾਈ ਮਹਾਂ ਸਿੰਘ ਨੂੰ ਦੇਖਿਆ, ਮਹਾਰਾਜ ਨੇ ਦੇਖਿਆ ਵੀ ਇਹ ਸਵਾਸ ਸਿੰਘ ਦੇ ਚੱਲ ਰਹੇ ਨੇ।
ਹੂੰ।
ਉਹਨਾਂ ਨੇ ਭਾਈ ਮਹਾਂ ਸਿੰਘ ਨੂੰ ਆਪਣੀ ਗੋਦ ਵਿੱਚ ਲਿਆ,
ਹੂੰ।
ਚਿਹਰਾ ਸਾਫ਼ ਕੀਤਾ, ਖੂਨੋ ਖੂਨ ਤਾਂ ਹੋਇਆ ਸੀ ਪਰ ਸਵਾਸ ਚੱਲ ਰਹੇ ਸੀ ਅਜੇ।
ਹੂੰ। ਹੂੰ।
ਭਾਈ ਮਹਾਂ ਸਿੰਘ ਨੂੰ ਕਿਹਾ, ਮਹਾਂ ਸਿੰਘ ਵੀ ਤੁਹਾਡੀ ਬੜੀ ਕੁਰਬਾਨੀ ਹੈ, ਤੁਸੀਂ ਜ਼ੁਲਮ ਦਾ ਮੁਕਾਬਲਾ ਕੀਤਾ।
ਹੂੰ। ਹੂੰ।
ਇਹ ਨਹੀਂ ਕਿਹਾ ਮੇਰਾ ਸਾਥ ਦਿੱਤਾ, ਸਾਥ ਤਾਂ ਉਹ ਮੰਗਦਾ ਜਿਹੜਾ ਹਾਰ ਮੰਨ ਜਾਏ।
ਹੂੰ। ਹਾਰ ਮੰਨ ਲਿਆ। ਹੂੰ।
ਗੁਰੂ ਗੋਬਿੰਦ ਸਿੰਘ ਨੇ ਹਾਰ ਨਹੀਂ ਮੰਨੀ, ਉਹਨਾਂ ਨੇ ਫਿਰ ਵੀ ਇਹ ਗੱਲ ਕੀਤੀ ਹੈ, ਤੁਸੀਂ ਜ਼ੁਲਮ ਦਾ ਮੁਕਾਬਲਾ ਕੀਤਾ, ਜ਼ੁਲਮ ਦਾ ਮੁਕਾਬਲਾ ਕਰਕੇ ਤੁਸੀਂ ਸ਼ਹੀਦ ਹੋਏ ਹੋ,
ਹਾਰ ਨਹੀਂ ਮੰਨੀ ਉਹਨਾਂ ਨੇ ਕਦੀ ਜ਼ਿੰਦਗੀ 'ਚ। ਹੂੰ। ਹੂੰ।
ਤੁਹਾਡੇ ਅੰਦਰ ਚੜ੍ਹਦੀ ਕਲਾ, ਜੋ ਮੰਗਣਾ ਮੰਗ ਲੈ।
ਹੂੰ। ਹੂੰ।
ਭਾਈ ਮਹਾਂ ਸਿੰਘ ਨੇ ਉਸ ਵੇਲੇ ਗੁਰੂ ਸਾਹਿਬ ਨੂੰ ਕਿਹਾ ਵੀ ਸੱਚੇ ਪਾਤਸ਼ਾਹ, ਹੋਰ ਤਾਂ ਕੁਛ ਨਹੀਂ ਮੰਗਣਾ, ਜਿਹੜੀ ਗਲਤੀ ਅਸੀਂ ਕਰ ਆਏ ਹਾਂ ਨਾ, ਜਿਹੜਾ ਬੇਦਾਵਾ ਸਿੱਖੀ ਤੋਂ ਦੇ ਆਏ ਹਾਂ, ਤੁਹਾਨੂੰ ਕਹਿ ਤਾ ਸੀ ਤੁਸੀਂ ਸਾਡੇ ਗੁਰੂ ਨੂੰ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ, ਉਹ ਬੇਦਾਵਾ ਸਾਡੇ ਮੱਥੇ ਦਾ ਕਲੰਕ ਹੈ, ਉਹ ਪਾੜ ਦਿਓ, ਸਾਨੂੰ ਸਿੱਖੀ 'ਚ ਲੈ ਲਓ।
ਹੂੰ। ਹੂੰ। ਹਾਂ। ਹੂੰ। ਹੂੰ। ਹੂੰ।
ਗੁਰੂ ਗੋਬਿੰਦ ਸਿੰਘ ਨੇ ਉਹ ਬੇਦਾਵਾ ਆਪਣੇ ਕਮਰ ਕੱਸੇ 'ਚ ਰੱਖਿਆ ਹੋਇਆ ਸੀ।
ਹੂੰ।
ਫਿਰ ਮਹਾਂ ਸਿੰਘ ਦੇ ਸਾਹਮਣੇ ਉਹ ਬੇਦਾਵਾ ਪਾੜਿਆ
ਹੂੰ।
ਤੇ ਫਿਰ ਮਹਾਰਾਜ ਨੇ ਉਹਨੂੰ ਉਹਨਾਂ ਨੂੰ ਮੁਕਤੀ ਦਾ ਰੁਤਬਾ ਦਿੱਤਾ।
ਮੁਕਤੀ ਦਾ। ਹੂੰ।
ਮੁਕਤੀ ਜਿਹੜਾ ਸ਼ਬਦ ਹੈ ਨਾ, ਇਹਦਾ ਮਤਲਬ ਹੈ ਛੁਟਕਾਰਾ,
ਹਾਂਜੀ, ਛੁਟਕਾਰਾ। ਹੂੰ
ਆਜ਼ਾਦੀ, ਯਾਨੀ ਜਿਹੜਾ ਯਾਨੀ ਜਿਹੜਾ ਗੁਨਾਹ ਕੀਤਾ ਉਸ ਗੁਨਾਹ ਤੋਂ ਬਰੀ ਕਰ ਦਿੱਤਾ।
ਹੂੰ ਬੇਦਾਵੇ ਤੋਂ ਮੁਕਤ ਕਰ ਦਿੱਤਾ। ਹਾਂ, ਬਰੀ ਕਰ ਦਿੱਤਾ। ਹੂੰ
ਮਹਾਰਾਜ ਨੇ ਕਿਹਾ ਹੁਣ ਤੁਹਾਡਾ ਬਦਾਵਾ ਨਹੀਂ, ਹੁਣ ਤੁਹਾਡਾ ਦਾਅਵਾ ਸਿੱਖੀ ਤੇ, ਸਿੱਖੀ ਤੇ ਦਾਅਵੇ ਨਾਲ ਤੁਸੀਂ ਲੜੇ ਹੋ, ਹੁਣ ਬੇਦਾਵਾ ਨਹੀਂ ਰਹਿਣਾ।
ਦਾਅਵਾ ਸਿੱਖੀ ਦੇ। ਹੂੰ ਹੂੰ
ਉੱਥੇ ਸ਼ਬਦ ਉਸ ਵੇਲੇ ਮੁਕਤ ਲਫ਼ਜ਼ ਵਰਤਿਆ ਸੀ ਮਹਾਰਾਜ ਨੇ।
ਮੁਕਤ, ਹਾਂ।
ਮਹਾਰਾਜ ਨੇ ਕਿਹਾ ਇਹ ਮੇਰੇ ਚਾਲੀ ਮੁਕਤੇ ਨੇ,
ਹੂੰ
ਇਹ ਹੁਣ ਬੇਦਾਵੇ ਤੋਂ ਮੁਕਤ ਹੋ ਗਏ ਨੇ, ਫ੍ਰੀ ਹੋ ਗਏ ਨੇ।
ਹਾਂਜੀ। ਹੂੰ ਹੂੰ
ਇਸੇ ਕਰਕੇ ਉਸ ਅਸਥਾਨ ਦਾ ਨਾਮ ਮੁਕਤਸਰ ਹੈ।
ਮੁਕਤਸਰ, ਹਾਂਜੀ।
ਉਹ ਮੁਕਤਿਆਂ ਦੇ ਨਾਂ ਤੇ ਮੁਕਤਸਰ ਸੀ, ਚਾਲੀ ਸਿੰਘਾਂ ਦਾ।
ਹਾਂਜੀ, ਠੀਕ ਆ। ਹਾਂਜੀ, ਇਹ ਜਿਹੜਾ ਮੁਕਤਸਰ ਦੀ ਜਿਹੜੀ ਜੰਗ ਹੋਈ ਹੈ ਵਾਲੀ, ਇਹ ਹੋਈ ਹੈ ਜੀ ਜਾ ਕੇ ਮਈ ਔਰ ਜੂਨ ਦੇ ਵਿੱਚ, ਕਿਉਂਕਿ ਗਰਮੀਆਂ ਵਿੱਚ ਹੀ ਆਪਾਂ ਪਾਣੀ 'ਤੇ ਕਬਜ਼ਾ ਕਰ ਸਕਦੇ ਹਾਂ, ਸਰਦੀਆਂ ਵਿੱਚ ਤਾਂ ਲੋੜ ਹੀ ਨਹੀਂ ਇੰਨੀ ਪੈਂਦੀ।
ਹਾਂਜੀ। ਹੂੰ ਹੂੰ
ਅਤੇ ਇਹ ਮੁਕਤਸਰ ਦਾ ਜਿਹੜਾ ਇਤਿਹਾਸ ਖਿੱਚ ਕੇ ਜਿੱਦਾਂ ਗੁਰੂ ਨਾਨਕ ਸਾਹਿਬ ਦਾ ਕੱਤਕ ਤੋਂ ਵਿਸਾਖ ਤੋਂ ਕੱਤਕ 'ਚ ਲੈ ਆਂਦਾ, ਇਹ ਲੈਂਦਾ ਜੀ ਆਪਣਾ ਉੱਥੋਂ ਖਿੱਚ ਕੇ ਅਤੇ ਲੋਹੜੀ ਦੇ ਨੇੜੇ ਤੇੜੇ ਮਾਘੀ 'ਤੇ।
ਹਾਂ ਹਾਂ ਹਾਂਜੀ।
ਅਤੇ ਐਸੇ ਤਰ੍ਹਾਂ ਹੀ ਜਿਹੜਾ ਆਪਣਾ ਇੱਕ ਹੋਰ ਇਤਿਹਾਸਕ ਸਰੋਤ, ਜਦੋਂ ਗੁਰੂ ਹਰਗੋਬਿੰਦ ਸਾਹਿਬ ਨੂੰ ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾ ਹੋਏ ਨੇ, ਉਹ ਦੀਵਾਲੀ 'ਤੇ ਇਹਨਾਂ ਨੇ ਸ਼ੋਅ ਕੀਤਾ, ਪਰ ਉਹ ਫਰਵਰੀ 'ਚ ਪਹੁੰਚੇ ਨੇ ਅੰਮ੍ਰਿਤਸਰ।
ਹੂੰ ਹੂੰ ਹਾਂ ਹੂੰ
ਇਹ ਇਤਿਹਾਸ ਮੇਲਗੋਬਾ ਜਾਂ ਪਤਾ ਨਹੀਂ ਕਿਵੇਂ ਹੋ ਗਿਆ। ਚਲੋ ਆਪਾਂ ਹੁਣ ਇਸ ਪਾਸੇ ਨਹੀਂ ਜਾਂਦੇ ਕਿਉਂਕਿ ਬਹੁਤ ਆਪਣੀ ਲੰਬੀ ਗੱਲਬਾਤ ਹੋ ਗਈ ਹੈ। ਅਤੇ ਹੁਣ ਆਪਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੱਖਣ ਵੱਲ ਨੂੰ ਗਏ ਇਸ ਤੋਂ ਬਾਅਦ,
ਹੂੰ ਹੂੰ
ਅਤੇ ਉੱਥੇ ਮਾਧੋ ਦਾਸ ਬੈਰਾਗੀ ਦੇ ਨਾਲ ਇਹਨਾਂ ਦੀ ਮੁਲਾਕਾਤ ਹੋਈ, ਅਤੇ ਉਹਨਾਂ ਬਾਰੇ ਅਤੇ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਜੋਤੀ ਜੋਤ ਸਮਾਨ ਬਾਰੇ ਅਤੇ ਗੁਰੂ ਗੋ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਬਖਸ਼ਣ ਬਾਰੇ ਜਿਹੜੀ ਗੱਲਬਾਤ ਉਹ ਦੱਸੋ ਹੁਣ ਤੁਹਾਨੂੰ।
ਹਾਂਜੀ ਹਾਂਜੀ। ਗੁਰੂ ਗੋਬਿੰਦ ਸਿੰਘ ਦੀ ਆਖਰੀ ਲੜਾਈ ਜਿਹੜੀ ਸੀ ਨਾ, ਜਾਂ ਆਖਰੀ ਜੰਗ, ਉਹ ਮੁਕਤਸਰ ਦਾ।
ਹਾਂਜੀ। ਹੂੰ ਮੁਕਤਸਰ ਦੇ, ਹਾਂਜੀ।
ਉਸ ਤੋਂ ਬਾਅਦ ਫਿਰ ਮੁਗਲ ਫੌਜਾਂ ਉਹਨਾਂ ਦੇ ਪਿੱਛੇ ਨਹੀਂ ਗਈਆਂ।
ਹੂੰ
ਉੱਥੋਂ ਫਿਰ ਅੱਗੇ ਦਮਦਮਾ ਸਾਹਿਬ ਚਲੇ ਗਏ ਨੇ।
ਠੀਕ ਆ,
ਦਮਦਮਾ ਸਾਹਿਬ ਨੌ ਮਹੀਨੇ ਨੌ ਦਿਨ ਤੇ ਕੁਛ ਸਮਾਂ ਉੱਥੇ ਰਹੇ ਨੇ।
ਰਹੇ ਨੇ।
ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਵੀ ਉੱਥੇ ਕੀਤੀ ਹੈ ਗੁਰੂ ਗੋਬਿੰਦ ਸਿੰਘ ਨੇ,
ਹੂੰ ਠੀਕ ਹੈ।
ਮੁਕੰਮਲ ਰੂਪ ਉੱਥੇ ਦਿੱਤਾ ਹੈ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਪਹਿਲਾਂ ਹੈ ਨਹੀਂ ਸੀ,
ਮੁਕੰਮਲ ਰੂਪ ਉੱਥੇ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਉੱਥੇ ਦਰਜ ਕੀਤੀ, ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਉੱਥੇ ਦਰਜ ਕੀਤੀ ਹੈ।
ਉੱਥੇ ਦਰਜ ਕੀਤੀ ਹੈ, ਉੱਥੇ ਐਡ ਕੀਤੀ ਹੈ।
ਹੂੰ ਹਾਂ
ਅਤੇ ਇਤਿਹਾਸ ਖੈਰ ਲੰਬਾ ਹੋਣਾ।
ਹਾਂ।
ਗੁਰੂ ਗੋਬਿੰਦ ਸਿੰਘ ਨੇ ਧੀਰ ਮੱਲੀਆਂ ਤੋਂ ਜਿਹੜੇ ਗੁਰੂ ਅਰਜਨ ਦੇਵ ਜੀ ਨੇ ਸਰੂਪ ਲਿਖਿਆ ਸੀ, ਬੀੜ ਲਿਖੀ ਸੀ, ਬਣਾਈ ਸੀ, ਛਾਪੀ ਸੀ, ਲਿਖੀ ਸੀ, ਯਾਨੀ ਛਾਪਣ ਛਾਪਾਖਾਨਾ ਤਾਂ ਹੈ ਨਹੀਂ ਸੀ ਨਾ ਉਦੋਂ।
ਬੀੜ। ਹੂੰ ਹਾਂਜੀ, ਲਿਖੀ ਸੀ, ਉਹ ਹੈ ਹੈ ਨਹੀਂ ਸੀ ਉਦੋਂ। ਹਾਂਜੀ।
ਉਹ ਧੀਰ ਮੱਲੀਆਂ ਨੇ ਮਨਾ ਕਰਤਾ, ਮੰਗਾਈ ਸੀ।
ਦੇਣ ਤੋਂ ਦੇਣ ਤੋਂ ਹਾਂਜੀ।
ਗੁਰੂ ਗੋਬਿੰਦ ਸਿੰਘ ਨੇ ਉੱਥੇ ਫਿਰ Gurbani ਲਿਖਾਈ ਹੈ, ਉੱਥੇ ਲਿਖੀ ਸਾਰੀ ਬਾਣੀ, ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਐਡ ਕਰਕੇ ਗੁਰੂ ਗੋਬਿੰਦ ਸਿੰਘ ਨੇ।
ਲਿਖਾਈ ਐਡ ਕਰਕੇ। ਹੂੰ
ਉਸ ਤੋਂ ਬਾਅਦ ਫਿਰ ਅੱਗੇ ਗਏ, ਜਾਂਦਿਆਂ ਜਾਂਦਿਆਂ ਇਤਿਹਾਸ ਲੰਮਾ, ਬਹਾਦਰ ਸ਼ਾਹ ਦੀ ਵੀ ਮਦਦ ਕੀਤੀ, ਲੜਾਈ ਵੀ ਰਸਤਿਆਂ 'ਚ ਹੁੰਦੀ ਗਈ, ਨੰਦੇੜ ਪਹੁੰਚ ਗਏ।
ਹੂੰ ਨੰਦੇੜ ਪਹੁੰਚ ਗਏ।
ਨੰਦੇੜ ਉੱਥੇ ਇੱਕ ਮਾਧੋ ਦਾਸ ਸੀ, ਬੈਰਾਗੀ ਉਹਨੂੰ ਕਹਿੰਦੇ ਸੀ।
ਹੂੰ ਹੂੰ
ਮਾਧੋ ਦਾਸ ਦੀ ਹਿਸਟਰੀ ਸੀ, ਇਹ ਜੰਮੂ ਕਸ਼ਮੀਰ ਦਾ ਇੱਕ ਇਲਾਕਾ ਹੈਗਾ, ਤੇ ਪੁੰਛ, ਉੱਥੋਂ ਦਾ ਸੀ ਇਹ, ਰਾਜਪੂਤ ਬਰਾਦਰੀ ਨੂੰ ਬਿਲੋਂਗ ਕਰਦਾ ਸੀ ਉਹ।
ਲਛਮਣ ਦਾਸ। ਹੂੰ ਪੁੰਛ। ਹਾਂਜੀ। ਹੂੰ। ਹੂੰ।
ਖੈਰ ਸਿੱਖੀ ਤੇ ਬਰਾਦਰੀ ਹੈ ਨਹੀਂ ਵੈਸੇ।
ਹਾਂਜੀ ਹਾਂਜੀ।
ਤੇ ਉਹ ਉਹ ਕਰਾਮਾਤਾਂ ਵੀ ਸਿੱਖੀਆਂ ਸੀ ਉਹਨੇ।
ਹੂੰ ਹੂੰ।
ਉਹ ਅਸਲ 'ਚ ਪਹਿਲਾਂ ਸ਼ਿਕਾਰ ਖੇਡਦਾ ਹੁੰਦਾ ਸੀ ਪੁੰਛ ਦੇ ਇਲਾਕੇ 'ਚ।
ਹੂੰ। ਹਾਂ ਹਾਂ।
ਤੇ ਉਹ ਸ਼ਿਕਾਰ ਖੇਡਦੇ ਇੱਕ ਵਾਰੀ ਉਹਦੇ ਕੋਲ ਹਰਨੀ ਮਰ ਗਈ।
ਹੂੰ।
ਹਰਨੀ ਦੇ ਪੇਟ ਵਿੱਚ ਬੱਚਾ ਸੀ।
ਹਾਂ।
ਜਦੋਂ ਉਹਨੇ ਦੇਖਿਆ ਵੀ ਹਰਨੀ ਮਰ ਗਈ, ਨਾਲ ਬੱਚਾ ਵੀ ਮਰ ਗਿਆ, ਉਹਦੇ ਮਨ 'ਚ ਵੈਰਾਗ ਪੈਦਾ ਹੋ ਗਿਆ।
ਹੂੰ।
ਉਸ ਤੋਂ ਬਾਅਦ ਫਿਰ ਉਹ ਕਿਸੇ ਵੈਰਾਗੀ ਨਾਲ, ਕਿਸੇ ਸਾਧੂ ਦੀ ਸ਼ਰਨ ਚਲਾ ਗਿਆ।
ਹੂੰ।
ਉੱਥੇ ਉਹਨੇ ਕਰਾਮਾਤਾਂ ਵੀ ਸਿੱਖੀਆਂ।
ਹੂੰ।
ਉੱਥੋਂ ਉਹਦਾ ਨਾਂ ਮਾਧੋ ਦਾਸ ਵੈਰਾਗੀ ਪੈ ਗਿਆ।
ਵੈਰਾਗੀ ਪੈ ਗਿਆ, ਹਾਂਜੀ।
ਉਹ ਫਿਰ ਵੈਰਾਗ ਦੇ ਵਿੱਚ ਨੰਦੇੜ ਪਹੁੰਚ ਗਿਆ।
ਹੂੰ।
ਉੱਥੇ ਉਹਦਾ ਅਸਥਾਨ ਸੀ।
ਹਾਂ।
ਉਹਦੇ ਚੇਲੇ ਚਾਲੇ ਵੀ ਉੱਥੇ ਸੀ। ਗੁਰੂ ਗੋਬਿੰਦ ਸਿੰਘ ਜਦੋਂ ਉੱਥੇ ਗਏ ਨੇ
ਹਾਂਜੀ।
ਤੇ ਉਹਨਾਂ ਨੇ ਉਹਦੇ ਅੰਦਰ ਵੀ ਉਹ ਸ਼ਕਤੀ ਖਾਲਸੇ ਵਾਲੀ ਜਿਹੜੀ ਭਰਨੀ ਸੀ।
ਹੂੰ ਹੂੰ।
ਮਹਾਰਾਜ ਨੇ ਉੱਥੇ ਜਾ ਕੇ, ਇਤਿਹਾਸ ਕਹਿੰਦਾ ਕਿ ਬੱਕਰੇ ਝਟਕਾਏ।
ਹਾਂਜੀ।
ਉਹਦੇ ਪਲੰਗ ਤੇ ਮਹਾਰਾਜ ਜਾ ਬੈਠੇ।
ਹੂੰ।
ਉਹਦੇ ਚੇਲੇ ਚਾਟੜਿਆਂ ਨੇ ਜਦੋਂ ਵੇਖਿਆ ਵੀ ਇਹਨਾਂ ਤੇ ਬੱਕਰੇ ਵੀ ਝਟਕਾਤੇ ਨੇ, ਪਲੰਗ ਤੇ ਵੀ ਮਾਧੋ ਦਾਸ ਬੈਰਾਗੀ ਦੇ, ਉਹਨਾਂ ਦਾ ਤਾਂ ਗੁਰੂ ਹੀ ਸੀ ਇੱਕ ਕਿਸਮ ਦਾ।
ਉਹਨਾਂ ਦਾ ਗੁਰੂ ਸੀ, ਹਾਂਜੀ।
ਉਹ ਮਾਧੋ ਦਾਸ ਬੈਰਾਗੀ ਕੋਲ ਗਏ, ਉਹ ਆਸੇ ਪਾਸੇ ਹੋਣਾ ਕਿਤੇ।
ਹੂੰ।
ਕਹਿਣ ਲੱਗਿਆ, ਬੈਰਾਗੀ ਜੀ, ਉਹ ਤੁਹਾਡੇ ਪਲੰਗ ਤੇ ਤਾਂ ਕੋਈ ਆ ਕੇ ਬਹਿ ਗਿਆ,
ਹੂੰ ਹੂੰ।
ਉਹਦੇ ਕੋਲ ਕਰਾਮਾਤਾਂ ਹੈ ਸੀ।
ਹਾਂ।
ਉਹ ਆਇਆ, ਉਹਨੇ ਕਰਾਮਾਤਾਂ ਦਿਖਾਈਆਂ ਬਥੇਰੀਆਂ ਵੀ ਪਲੰਗ ਨੂੰ ਉਲਟਾ ਦਿਆਂ, ਦੂਜਾ ਤੀਜਾ ਕਰੋ।
ਹੂੰ।
ਉਹਦਾ ਜ਼ੋਰ ਨਹੀਂ ਚੱਲਿਆ ਉੱਥੇ।
ਜ਼ੋਰ ਨਹੀਂ ਚੱਲਿਆ। ਹੂੰ।
ਹਾਰ ਕੇ ਫਿਰ ਉਹ ਹਾਰ ਮੰਨ ਗਿਆ।
ਹੂੰ।
ਗੁਰੂ ਗੋਬਿੰਦ ਸਿੰਘ ਨੇ ਕਿਹਾ ਵੀ ਇਹ ਜਿਸ ਰਸਤੇ 'ਤੇ ਤੁਸੀਂ ਤੁਰੇ ਹੋ ਨਾ ਵੈਰਾਗ ਬਰੂਗ ਵਾਲੇ, ਇਹ ਜਿਹੜਾ ਸਮੇਂ ਦਾ ਜਿਹੜਾ ਹਕੂਮਤ ਦੀ ਜਿਹੜੀ ਚੱਲ ਰਹੀ ਨਾ ਚਾਲ,
ਹੂੰ। ਹੂੰ।
ਉਹਦੇ ਵਾਲੀ ਨਹੀਂ, ਇਹ ਆਪਾਂ ਜ਼ੁਲਮ ਦਾ ਮੁਕਾਬਲਾ ਕਰਨਾ।
ਹੂੰ।
ਉਸ ਵੇਲੇ ਗੁਰੂ ਗੋਬਿੰਦ ਸਿੰਘ ਨੇ ਫਿਰ ਉਹਨੂੰ, ਇਤਿਹਾਸ ਦਾ ਕਹਿੰਦਾ, ਅੰਮ੍ਰਿਤ ਛਕਾਇਆ, ਉਹਦਾ ਨਾਂ ਬੰਦਾ ਸਿੰਘ ਬਹਾਦਰ ਰੱਖ ਦਿੱਤਾ।
ਹੂੰ।
ਬੰਦਾ ਸਿੰਘ ਬਹਾਦਰ, ਤੇ ਬਹਾਦਰ ਉਹ ਹੈ ਹੀ ਸੀ ਵੈਸੇ, ਪਰ ਉਹ ਤਾਂ ਵੈਰਾਗ ਕਰਕੇ ਉਸ ਲਾਈਨ 'ਚ ਪਿਆ ਸੀ।
ਹੂੰ। ਹਾਂਜੀ, ਉਹਦਾ ਨਾਂ ਗੁਰਬਖਸ਼ ਸਿੰਘ ਸ਼ਾਇਦ ਅੰਮ੍ਰਿਤ ਛਕਣ ਤੋਂ ਬਾਅਦ।
ਅੰਮ੍ਰਿਤ ਛਕਣ ਤੋਂ ਬਾਅਦ ਰੱਖਿਆ ਨਾਮ, ਪਹਿਲਾਂ ਤਾਂ ਬੰਦਾ ਬਹਾਦਰ ਸੀ ਨਾ, ਪਰ ਇਤਿਹਾਸ ਵਿੱਚ ਤਾਂ ਪ੍ਰਚਲਿਤ ਤਾਂ ਬੰਦਾ ਸਿੰਘ ਬਹਾਦਰ ਹੀ ਹੈ, ਨਾਂ ਗੁਰਬਖਸ਼ ਸਿੰਘ ਰੱਖਿਆ ਸੀ ਅੰਮ੍ਰਿਤ ਛਕਾਉਣ ਤੋਂ ਬਾਅਦ।
ਹਾਂ, ਅੰਮ੍ਰਿਤ ਛਕਣ ਤੋਂ ਬਾਅਦ ਬੰਦਾ ਬਹਾਦਰ। ਹਾਂਜੀ ਹਾਂਜੀ ਹਾਂਜੀ। ਅੰਮ੍ਰਿਤ ਛਕਣ ਤੋਂ ਬਾਅਦ। ਹੂੰ।
ਉਸ ਵੇਲੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਵੀ ਛੋਟੇ ਬੱਚਿਆਂ ਦੀ ਸ਼ਹੀਦੀ ਜਿੱਥੇ ਹੋਈ ਸੀ ਤੇ ਜ਼ੁਲਮ ਬੜਾ ਵੱਡਾ ਸੀ।
ਹੂੰ। ਸਰ ਸਰਹੰਦ, ਹਾਂਜੀ।
ਗੁਰੂ ਗੋਬਿੰਦ ਸਿੰਘ ਉਸ ਜ਼ੁਲਮ ਦੇ ਮੁਕਾਬਲੇ ਤੇ ਉਹਨੂੰ ਫਿਰ ਤਿਆਰ ਕੀਤਾ।
ਹੂੰ।
ਪੰਜ ਤੀਰ ਦਿੱਤੇ, ਪੰਜ ਸਿੰਘ ਨਾਲ ਦਿੱਤੇ।
ਹੂੰ। ਹੂੰ।
ਉਹਨੂੰ ਕਿਹਾ ਵੀ ਇਹ ਤੀਰ ਲੈ ਜਾ, ਪੰਜ ਸਿੰਘ ਨਾਲ ਲੈ ਜਾ
ਹੂੰ। ਹੂੰ।
ਤੇ ਉੱਥੇ ਮੁਕਾਬਲਾ ਕਰ ਜਾ ਕੇ ਜ਼ੁਲਮ ਦਾ।
ਹੂੰ।
ਤੇ ਬੰਦਾ ਸਿੰਘ ਬਹਾਦਰ ਫਿਰ ਉੱਥੋਂ ਆਇਆ, ਰਸਤੇ 'ਚ ਆਇਆ ਤੇ ਹੋਰ ਜਿੰਨੇ ਹਕੂਮਤ ਦੇ ਖਿਲਾਫ ਸੀ ਉਹ ਸਾਰੇ ਨਾਲ ਰਲਦੇ ਗਏ।
ਹਾਂ। ਹੂੰ।
ਚਲਦਿਆਂ ਚਲਦਿਆਂ ਪੂਰਾ ਗਰੁੱਪ ਬਣ ਗਿਆ ਇੱਕ।
ਹੂੰ।
ਸਾਥ ਮਿਲਦਾ ਗਿਆ।
ਹੂੰ।
ਤੇ ਫਿਰ ਉਹ ਸਮਾਣੇ ਦੇ ਜਿਹੜੇ ਜਲਾਦ ਸੀ, ਉਹਨਾਂ ਦਾ ਸੋਧਾ ਕੀਤਾ।
ਹਾਂਜੀ। ਹੂੰ।
ਉਸ ਤੋਂ ਬਾਅਦ ਫਿਰ ਇੱਕ ਮਸੀਂਗਣ ਹੈ ਦੇਵੀਗੜ੍ਹ ਦੇ ਨੇੜੇ ਪਿੰਡ, ਜਿੱਥੇ ਜਿੱਥੇ ਜਿਨ੍ਹਾਂ ਨੇ ਜ਼ੁਲਮ ਕੀਤਾ ਸੀ ਉਹਨਾਂ ਤੇ ਮੁਕਾਬਲਾ ਕਰਦੇ ਗਏ।
ਹਾਂਜੀ। ਹੂੰ। ਹੂੰ। ਮੁਕਾਬਲਾ ਕਰਦੇ ਗਏ। ਹੂੰ।
ਮਸੀਂਗਣ ਮੈਂ ਛੋਟਾ ਹੁੰਦਾ ਪੜ੍ਹਦਾ ਵੀ ਰਿਹਾ ਬਚਪਨ 'ਚ।
ਅੱਛਾ ਜੀ।
ਹਾਂ, ਜਿੱਥੇ ਅਸੀਂ ਰਹਿੰਦੇ ਸੀ ਨਾ, ਉੱਥੋਂ ਕਿਲੋ ਡੇਢ ਕਿਲੋਮੀਟਰ ਸੀ।
ਹੂੰ। ਠੀਕ ਆ।
ਉਹ ਵੀ ਉੱਥੇ ਪਹਾੜੀਆਂ ਜਿਵੇਂ ਹੁੰਦੀਆਂ, ਉੱਚੇ ਠੇਰੇ, ਉਹ ਮਾਲ ਮੂਲ ਡਿੱਗ ਪਏ।
ਹਾਂਜੀ। ਹੂੰ।
ਉਸ ਤੋਂ ਬਾਅਦ ਫਿਰ ਰਾਹੋਂ ਵੀ ਆਏ ਨੇ ਉਹ।
ਹੂੰ।
ਚਲਦਿਆਂ ਚਲਦਿਆਂ ਫਿਰ ਉਹ ਚੱਪੜ ਚਿੜੀ ਆਇਆ।
ਹੂੰ।
ਤੇ ਉਹ ਸਰਹੰਦ ਦੀ ਲੜਾਈ ਤੋਂ ਬਾਅਦ ਸਰਹੰਦ, ਫਿਰ ਸਰਹੰਦ ਵੀ ਇੱਟ ਨਾਲ ਇੱਟ ਖੜਕਾਈ ਉਹਨਾਂ ਨੇ।
ਹਾਂਜੀ। ਹੂੰ।
ਵਜ਼ੀਰ ਖਾਨ ਨੂੰ ਵੀ ਉੱਥੇ ਖਤਮ ਕੀਤਾ।
ਹੂੰ। ਚੱਪੜ ਚਿੜੀ ਦੇ ਮੈਦਾਨ 'ਚ? ਨਹੀਂ, ਸਰਹੰਦ, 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 ਹਾਂਜੀ।
ਨਹੀਂ, ਸਰਹੰਦ, ਸਰਹੰਦ। ਹਾਂ, ਸਰਹੰਦ ਦੀ ਜੱਤ ਜੰਗ ਜਿੱਤ ਕੇ ਫਿਰ ਉੱਥੇ ਗਏ ਨਾ।
ਹੂੰ। ਫਿਰ ਉੱਥੇ ਗਏ ਨੇ, ਹਾਂ, ਠੀਕ ਆ।
ਹੂੰ। ਲੇਕਿਨ ਮੁਸਲਮਾਨਾਂ ਨੂੰ ਕੁਛ ਨਹੀਂ ਕਿਹਾ।
ਹੂੰ।
ਇਸਲਾਮ ਦੀਆਂ ਜਿੰਨੀਆਂ ਮਸੀਤਾਂ ਸੀ ਉੱਥੇ, ਹਾਲਾਂਕਿ ਇਸਲਾਮ ਦਾ ਗੜ੍ਹ ਸੀ ਇਸਲਾਮ ਧਰਮ ਦਾ, ਤੇ ਉਹਨਾਂ ਨੂੰ ਕੁਛ ਨਹੀਂ ਕਿਹਾ ਉਹਨਾਂ ਨੇ।
ਹੂੰ। ਸਰਹੰਦ, ਹੂੰ। ਹੂੰ।
ਜਿੱਤ ਪ੍ਰਾਪਤ ਕਰਕੇ ਉੱਥੇ ਜਿਹੜੇ ਲੋਕ ਮੁਜ਼ਾਰੇ ਸੀ,
ਹੂੰ। ਹਾਂਜੀ।
ਲੋਕਾਂ ਦੀਆਂ ਜ਼ਮੀਨਾਂ ਵਾਹੁੰਦੇ ਸੀ ਉਹ, ਲੇਕਿਨ ਉਹਨਾਂ ਦੇ ਥੱਲੇ ਲੱਗੇ ਸੀ।
ਹੂੰ। ਹਾਂ।
ਮੁਜ਼ਾਰੇ ਉਹਨਾਂ ਨੂੰ ਕਹਿੰਦੇ ਨਾ।
ਹੂੰ ਹੂੰ।
ਤੇ ਬੰਦਾ ਸਿੰਘ ਬਹਾਦਰ ਨੇ ਉਹ ਜ਼ਮੀਨਾਂ ਉਹਨਾਂ ਨੂੰ ਅਲਾਟ ਕਰ ਦਿੱਤੀਆਂ।
ਅਲਾਟ ਕਰਤੀਆਂ।
ਸਭ ਤੋਂ ਪਹਿਲਾ ਸਿੱਖ ਰਾਜ ਬਾਬਾ ਬੰਦਾ ਸਿੰਘ ਬਹਾਦਰ ਨੇ ਉੱਥੇ ਸ਼ੁਰੂ ਕੀਤਾ।
ਬਾਬਾ ਬੰਦਾ ਸਿੰਘ ਬਹਾਦਰ ਨੇ ਕਾਇਮ ਕੀਤਾ। ਹੂੰ।
ਤੇ ਉਸ ਤੋਂ ਬਾਅਦ ਬੰਦਾ ਸਿੰਘ ਬਹਾਦਰ ਫਿਰ ਅੱਗੇ ਚੱਪੜ ਚਿੜੀ ਚਲੇ ਗਏ।
ਹੂੰ। ਹੂੰ।
ਉੱਥੇ ਵੀ ਲੜਾਈ ਹੋਈ, ਫਿਰ ਜੋ ਕੁਝ ਵੀ ਹੈ।
ਹੂੰ।
ਉਸ ਤੋਂ ਬਾਅਦ ਫਿਰ ਸਢੌਰੇ ਵਾਲੇ ਪਾਸੇ ਚਲੇ ਗਏ ਤੇ ਉਹ ਇਤਿਹਾਸ ਲੰਮਾ ਹੈ। ਲੇਕਿਨ ਦੂਜੇ ਪਾਸੇ ਗੁਰੂ ਗੋਬਿੰਦ ਸਿੰਘ ਜੀ, ਉਹ ਨੰਦੇੜ ਸੀ।
ਹਾਂਜੀ। ਹਾਂਜੀ।
ਇਧਰੋਂ ਵਜ਼ੀਰ ਖਾਨ ਨੇ, ਸਰਹੰਦ ਦੇ ਸੂਬੇ ਨੇ, ਕਿਉਂਕਿ ਜ਼ੁਲਮ ਉਹਨੇ ਬਹੁਤ ਕੀਤਾ ਸੀ, ਪਰ ਅੰਦਰੋਂ ਉਹ ਵੀ ਡਰਿਆ ਹੋਇਆ ਸੀ, ਡਰਿਆ ਹੋਇਆ ਸੀ, ਜ਼ਾਲਮ ਬੰਦਾ ਸੀ ਉਹ।
ਹੂੰ। ਹੂੰ। ਡਰਿਆ ਹੋਇਆ ਸੀ। ਹੂੰ। ਜ਼ਾਲਮ ਬੰਦਾ ਹਮੇਸ਼ਾ ਡਰਿਆ ਰਹਿੰਦਾ ਹੁੰਦਾ। ਹੂੰ।
ਉਹਨੇ ਕਿਹਾ ਵੀ ਇੰਨਾ ਕੁਛ ਕੀਤਾ ਹੈ, ਗੁਰੂ ਸਾਹਿਬ ਦਾ ਸਾਰਾ ਪਰਿਵਾਰ ਵੀ ਖਤਮ ਹੋ ਗਿਆ ਹੈ, ਅਜੇ ਵੀ ਉਹ ਮੁਕਾਬਲਾ ਕਰਨੋਂ ਨਹੀਂ ਹਟਦੇ, ਅਜੇ ਇੱਥੋਂ ਤੱਕ ਤੁਰੇ ਜਾ ਰਹੇ ਨੇ ਤੇ ਉਹ ਤਾਂ ਮੇਰਾ ਖਤਮ ਖਾਤਮਾ ਕਰ ਦੇਣਗੇ।
ਹੂੰ। ਹਾਂ। ਹੂੰ।
ਉਹ ਅੰਦਰੋਂ ਡਰਿਆ ਸੀ।
ਡਰਿਆ ਸੀ।
ਉਹਨੇ ਦੋ ਬੰਦੇ ਭੇਜੇ ਨੰਦੇੜ, ਦੋ ਬੰਦੇ ਭੇਜੇ ਵੀ ਗੁਰੂ ਸਾਹਿਬ ਕਿਸੇ ਤਰੀਕੇ ਨਾਲ ਦਾਅ ਲਾ ਕੇ ਨਾ ਉਹਨਾਂ ਨੂੰ ਉੱਥੇ ਖਤਮ ਕਰ ਦਿਓ।
ਹੂੰ। ਖਤਮ ਕਰ ਦਿਓ। ਹੂੰ।
ਉਹ ਗਏ ਉੱਥੇ, ਗੁਰੂ ਗੋਬਿੰਦ ਸਿੰਘ ਜੀ ਆਰਾਮ ਕਰ ਰਹੇ ਸੀ।
ਹੂੰ।
ਉਹਨਾਂ ਨੇ ਆਰਾਮ ਕਰਦੇ ਛੁਰਾ ਮਾਰਿਆ ਤੇ ਗੁਰੂ ਗੋਬਿੰਦ ਸਿੰਘ ਜੀ ਛੁਰਾ ਮਾਰਿਆ, ਇੱਕਦਮ ਉੱਠੇ, ਤਲਵਾਰ ਨਾਲ ਉਹਨਾਂ ਦਾ ਉੱਥੇ ਹੀ ਖਤਮ ਕਰਤਾ, ਖਤਮ ਕਰਤਾ ਉਹਨਾਂ ਨੂੰ।
ਹੂੰ। ਹੂੰ। ਹੂੰ।
ਜਿਹੜਾ ਜ਼ਖਮ ਸੀ ਉਹ 'ਤੇ ਟਾਂਕੇ ਟੂੰਕੇ ਲਾਏ, ਥੋੜ੍ਹਾ ਸਮਾਂ ਨਿਕਲ ਗਿਆ।
ਹੂੰ।
ਇੱਕ ਵਾਰੀ ਮਹਾਰਾਜ ਨੇ ਫਿਰ ਤੀਰ ਕਮਾਨ ਦਾ ਕੀਤਾ ਔਰ ਅਭਿਆਸ ਕੀਤਾ, ਖਿੱਚੀ, ਜਦੋਂ ਜ਼ੋਰ ਪਿਆ ਜ਼ਖਮ ਫਿਰ ਖੁੱਲ੍ਹ ਗਿਆ।
ਅਭਿਆਸ ਕਰਨਾ ਚਾਹ ਹੂੰ ਹਾਂ ਹੂੰ
ਉੱਥੇ ਫਿਰ ਗੁਰੂ ਗੋਬਿੰਦ ਸਿੰਘ ਦੀ ਜੋਤੀ ਜੋਤ ਸਮਾ ਗਏ।
ਹੂੰ
ਲੇਕਿਨ ਉਸ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਉੱਥੇ ਦੇ ਕੇ ਗਏ ਨੇ
ਦੇ ਕੇ ਗਏ। ਹੂੰ
ਆਪਣੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ, ਤੇ ਨਾਲ ਹੁਕਮ ਕਰ ਗਏ ਨੇ ਅੱਜ ਤੋਂ ਬਾਅਦ ਸਰੀਰਕ ਤੌਰ ਤੇ ਕੋਈ ਗੁਰੂ ਰਹਿਨੁਮਾਈ ਨਹੀਂ ਕਰੇਗਾ ਸਿੱਖਾਂ ਦੀ।
ਹੂੰ ਹੂੰ ਅੱਜ ਤੋਂ ਬਾਅਦ ਹੂੰ ਗੁਰੂ ਨਹੀਂ ਹੋਏਗਾ, ਰੱਬ ਨੇ। ਠੀਕ। ਹੂੰ
ਗੁਰੂ ਗ੍ਰੰਥ ਸਾਹਿਬ ਗੁਰੂ ਹੈ,
ਹੂੰ
ਇਹ ਗ੍ਰੰਥ ਹੈ।
ਹਾਂ
ਪੰਥ, ਗ੍ਰੰਥ ਤੇ ਪੰਥ, ਪੰਥ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ,
ਹੂੰ ਤਾਬਿਆ। ਹੂੰ
ਯਾਨੀ ਰਹਿਨੁਮਾਈ ਪੰਥ ਕਰੇਗਾ ਪਰ ਗੁਰੂ ਗ੍ਰੰਥ ਸਾਹਿਬ ਦੀ ਰਹਿਨੁਮਾਈ ਥੱਲੇ, ਇਹਨਾਂ ਦੇ ਉਪਦੇਸ਼ਾਂ ਥੱਲੇ।
ਪੰਥ ਕਰੇਗਾ, ਹੂੰ ਹੂੰ
ਉੱਥੇ ਗੁਰੂ ਗੋਬਿੰਦ ਸਿੰਘ ਨੇ ਫਿਰ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਦਿੱਤੀ ਹੈ।
ਹੂੰ
ਤੇ ਉਸ ਦੇ ਸੰਬੰਧ ਵਿੱਚ ਗਿਆਨੀ ਗਿਆਨ ਸਿੰਘ ਨੇ, ਹੋਰ ਵੀ ਕਈ ਇਤਿਹਾਸਕਾਰਾਂ ਨੇ ਲਿਖਿਆ ਵੀ ਆਗਿਆ ਭਈ ਅਕਾਲ ਕੀ, ਇਹ ਗੁਰੂ ਗੋਬਿੰਦ ਸਿੰਘ ਦਾ ਸ਼ਬਦ ਨਹੀਂ ਹੈ, ਹਾਂ, ਇਹ ਗਿਆਨੀ ਗਿਆਨ ਸਿੰਘ ਦਾ ਦੱਸਦੇ ਨੇ, ਲਿਖਿਆ ਉਹਨਾਂ ਦਾ।
ਤਬੇ ਚੱਲਾਇਆ ਉਹਨਾਂ ਉਹਨਾਂ ਦਾ ਨਹੀਂ ਹੈ। ਹਾਂਜੀ, ਅੱਛਾ ਜੀ। ਹੂੰ
ਲੇਕਿਨ ਉਸ ਵੇਲੇ ਗੁਰੂ ਗੋਬਿੰਦ ਸਿੰਘ ਨੇ ਜੋ ਹੁਕਮ ਕੀਤਾ ਨਾ, ਉਸ ਹੁਕਮ ਦਾ ਅਨੁਵਾਦ ਕੀਤਾ ਕਵਿਤਾ ਦੇ ਵਿੱਚ ਗਿਆਨੀ ਗਿਆਨ ਸਿੰਘ ਨੇ, ਉਹ ਲੱਥਾ ਕੀਤਾ, ਜਿਹਨੂੰ ਤਰਜਮਾ ਵੀ ਕਹਿ ਸਕਦੇ ਆ,
ਹੂੰ ਅਨੁਵਾਦ ਕੀਤਾ ਕਵਿਤਾ ਦੇ ਵਿੱਚ। ਹੂੰ ਉਹ ਹੂੰ ਹੂੰ
ਟਰਾਂਸਲੇਸ਼ਨ। ਟਰਾਂਸਲੇਸ਼ਨ ਤਾਂ ਖੈਰ ਲਫ਼ਜ਼ ਨਹੀਂ ਯੂਜ਼ ਕੀਤਾ ਜਾ ਸਕਦਾ।
ਹੂੰ
ਯਾਨੀ ਗੁਰੂ ਗੋਬਿੰਦ ਸਿੰਘ ਦੇ ਉਸ ਹੁਕਮ ਨੂੰ ਗਿਆਨੀ ਗਿਆਨ ਸਿੰਘ ਨੇ ਕਵਿਤਾ ਦੇ ਰੂਪ ਦੇ ਵਿੱਚ ਵਰਣਨ ਕੀਤਾ।
ਕਵਿਤਾ ਦੇ ਜਿਹੜਾ ਆਪਾਂ ਦੁਬਾਰਾ ਅਰਦਾਸ ਅਰਦਾਸ ਤੋਂ ਹੂੰ
ਉਹ ਅੱਜ ਤੱਕ ਅਸੀਂ ਅਰਦਾਸ ਤੋਂ ਬਾਅਦ ਪੜ੍ਹਦੇ ਹਾਂ। ਆਗਿਆ ਭਈ ਅਕਾਲ ਕੀ, ਤਵੈ ਚਲਾਇਓ ਪੰਥ, ਪੰਥ ਪੰਜ ਪਿਆਰਿਆਂ ਦਾ, ਸਭ ਸਿੱਖਨ ਕੋ ਹੁਕਮ ਹੈ, ਹੁਕਮ ਦਿੱਤਾ ਉਹਨਾਂ ਨੇ,
ਤਬੇ ਚਲਾਇਓ ਪੰਥ ਸਭ ਸਿੱਖ ਪੰਥ। ਹਾਂਜੀ, ਗੁਰੂ ਮਾਨਿਓ ਗ੍ਰੰਥ। ਹੂੰ ਬਿਲਕੁਲ।
ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਹੂੰ ਗ੍ਰੰਥ।
ਗ੍ਰੰਥ ਨੂੰ ਆਮ ਪੁਸਤਕ ਵਾਂਗੂ ਨਹੀਂ ਸਮਝਣਾ ਤੁਸੀਂ, ਇਹਨੂੰ ਗੁਰੂ ਮੰਨਣਾ ਹੈ।
ਹੂੰ ਗੁਰੂ ਮੰਨਣਾ।
ਇਹਦੇ ਵਿੱਚ ਜਿਹੜਾ ਗਿਆਨ ਹੈ ਉਹ ਗੁਰੂ ਹੈ, ਜਿਹੜਾ ਸ਼ਬਦ ਹੈ ਉਹ ਗੁਰੂ ਹੈ।
ਹੂੰ ਗੁਰੂ। ਹੂੰ ਹੂੰ
ਹਕੀਕਤ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਫਿਲਾਸਫੀ ਹੈ, ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਵਿਚਾਰਧਾਰਾ ਹੈ, ਉਹ ਸਾਰੀ ਮਾਨਵਤਾ ਲਈ ਹੈ।
ਹੂੰ ਹੂੰ ਮਾਨਵਤਾ ਲਈ। ਹੂੰ
ਗੁਰੂ ਉਹੀ ਹੈ ਨਾ ਜਿਹੜਾ ਜੀਵਨ ਦਾ ਸਹੀ ਰਸਤਾ ਦੱਸਦਾ।
ਬਿਲਕੁਲ। ਹਾਂਜੀ,
ਪੰਜਾਬੀ ਦੇ ਵਿੱਚ ਆਪਾਂ ਕਹਿ ਸਕਦੇ ਜਿਹੜਾ ਗੁਰ ਦੱਸੇ, ਕਿਸੇ ਕਾਮਯਾਬੀ ਲਈ ਕੋਈ ਗੁਰ ਦੱਸੇ ਵੀ ਇਹ ਕੰਮ ਇੱਦਾਂ ਕਰ, ਉਹਨੂੰ ਗੁਰੂ ਕਹਿ ਦਿੰਦੇ ਆ।
ਗੁਰ ਦੱਸੇ। ਹਾਂਜੀ, ਬਿਲਕੁਲ। ਹੂੰ
ਤੇ ਕਵੀ ਸੰਤੋਖ ਸਿੰਘ ਨੇ ਇੱਕ ਅੱਖਰਾਂ ਦੇ ਇੱਕ ਅੱਖਰੀ ਹਿਸਾਬ ਨਾਲ ਵੀ ਇਹਦੀ ਵਿਆਖਿਆ ਕੀਤੀ।
ਹੂੰ
ਉਹ ਕਹਿੰਦੇ ਨੇ ਗੋ ਤਮ ਨਾਮ, ਇੱਕ ਇੱਕ ਅੱਖਰ ਦੇ ਹਿਸਾਬ ਨਾਲ।
ਹੂੰ ਹੂੰ
ਤਮ ਕਹਿੰਦੇ ਹਨੇਰੇ ਨੂੰ।
ਹਨੇਰੇ ਨੂੰ,
ਕਵੀ ਸੰਤੋਖ ਸਿੰਘ ਕਹਿੰਦੇ ਗੋ ਦਾ ਅਰਥ, ਕਵੀ ਸੰਤੋਖ ਸਿੰਘ ਜੀ ਕਹਿੰਦੇ ਨੇ ਗੋ ਦਾ ਅਰਥ ਹੈ ਹਨੇਰਾ, ਗੋ ਤਮ ਨਾਮ।
ਹਨੇਰਾ। ਹੂੰ
ਤੇ ਤਮ ਕਿਹੜਾ, ਅੰਧੇਰਾ ਕਿਹੜਾ?
ਹਾਂ, ਅਗਿਆਨ।
ਅਗਿਆਨ, ਅਨਿੱਤ,
ਹੂੰ
ਅਗਿਆਨ ਦਾ ਹਨੇਰਾ।
ਹੂੰ
ਪਰ ਅਗਿਆਨ ਦਾ ਜਿਹੜਾ ਹਨੇਰਾ ਹੈ ਨਾ, ਉਹ ਨਿੱਤ ਰਹਿਣ ਵਾਲਾ ਨਹੀਂ, ਉਹ ਅਨਿੱਤ ਹੈ, ਦੂਰ ਹੋ ਸਕਦਾ ਹੈ।
ਹੂੰ ਅਨੰਤ। ਹੂੰ
ਤੇ ਉਸ ਤੋਂ ਅੱਗੇ ਰੂਹ, ਗੋ ਰੂਹ,
ਰੂ।
ਰੂਹ ਦਾ ਮਤਲਬ ਹੈ ਪ੍ਰਕਾਸ਼।
ਹੂੰ
ਰੂਹ ਪ੍ਰਕਾਸ਼ ਕੀਆ ਜਿਨ ਚਿੱਤ, ਗੋ ਤਮ ਨਾਮ ਅਗਿਆਨ ਅਨਿਤ, ਰੂਹ ਪ੍ਰਕਾਸ਼ ਕੀਆ ਜਿਨ ਚਿੱਤ।
ਹੂੰ ਹੂੰ
ਰੂਹ ਦਾ ਮਤਲਬ ਪ੍ਰਕਾਸ਼, ਜਿਹਨੇ ਚਿੱਤ ਵਿੱਚ ਪ੍ਰਕਾਸ਼ ਕਰਕੇ ਉਸ ਅਗਿਆਨ ਦੇ ਅੰਧੇਰੇ ਨੂੰ ਦੂਰ ਕਰ ਦਿੱਤਾ, ਅੰਦਰੋਂ ਭਰਮ ਭੁਲੇਖੇ ਕੱਢ ਦਿੱਤੇ ਨੇ, ਚਾਨਣਾ ਦੇ ਦਿੱਤਾ, ਗਿਆਨ ਦੇ ਦਿੱਤਾ, ਉਹ ਗੁਰੂ ਹੈ,
ਹਾਂਜੀ, ਹੂੰ ਉਹ ਗੁਰੂ। ਹਾਂਜੀ, ਹੂੰ
ਉਹ ਗੁਰੂ ਹੈ। ਇਸ ਕਰਕੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਵੀ ਅੱਜ ਤੋਂ ਬਾਅਦ ਫਿਜ਼ੀਕਲੀ ਸਿੱਖ ਸੰਗਤਾਂ ਦੀ ਰਹਿਨੁਮਾਈ ਨਹੀਂ ਕਰਨੀ ਕਿਸੇ ਨੇ,
ਹੂੰ
ਗੁਰੂ ਗ੍ਰੰਥ ਸਾਹਿਬ ਦੀ ਰਹਿਨੁਮਾਈ ਚੱਲੇਗੀ, ਪੰਥ ਅੱਗੋਂ ਚਲਾਏਗਾ ਉਹਨੂੰ।
ਠੀਕ ਆ।
ਇਸ ਕਰਕੇ ਖਾਲਸਾ ਪੰਥ ਅਜੇ ਤੱਕ ਜਿਹੜਾ ਗੁਰਮਤਾ ਹੁੰਦਾ, ਕੋਈ ਵੀ ਹੁੰਦਾ, ਪੰਜ ਪਿਆਰੇ ਕਰਦੇ ਨੇ, ਉਹ ਗੁਰੂ ਗੋਬਿੰਦ ਸਿੰਘ ਦੇ ਹੁਕਮਾਂ ਦੇ ਮੁਤਾਬਕ ਹੈ, ਗ੍ਰੰਥ ਤੇ ਪੰਥ।
ਪੰਜ ਪਿਆਰੇ ਕਰਦੇ ਨੇ। ਹੂੰ ਹੂੰ
ਤੇ ਗੁਰੂ ਗੋਬਿੰਦ ਸਿੰਘ ਨੇ ਉਸ ਵੇਲੇ ਕਿਹਾ ਵੀ ਸੀ, ਪਰਚਾ ਪਰਚਾ ਸ਼ਬਦ ਕਾ ਦੀਦਾਰ ਖਾਲਸੇ ਦਾ।
ਦੀਦਾਰ ਖਾਲਸੇ ਕਾ। ਹੂੰ
ਤੇ ਉਹ ਮੈਨੂੰ ਲਫ਼ਜ਼ ਭੁੱਲ ਜਾਂਦੇ ਨੇ ਕਈ ਵਾਰੀ, ਤੀਜਾ ਇੱਕ ਹੋਰ ਸੀ, ਯਾਨੀ ਗ੍ਰੰਥ ਤੇ ਪੰਥ ਦੀ ਗੱਲ।
ਹੂੰ ਹੂੰ
ਉਸ ਤੋਂ ਬਾਅਦ ਫਿਰ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਗੁਰੂ ਗੋਬਿੰਦ ਸਿੰਘ ਨੇ ਗੁਰਤਾ ਗੱਦੀ ਦੇ ਕੇ ਐਲਾਨ ਦਿੱਤਾ, ਹੁਕਮ ਕਰ ਦਿੱਤਾ ਨਾਲ ਵੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ ਹੈ, ਇਹ ਹੁਕਮ ਹੈ ਗੁਰੂ ਦਾ।
ਹੂੰ ਹੂੰ ਮੰਨਣਾ। ਹੂੰ
ਪਰ ਅੱਜ ਅਸੀਂ ਜੇ ਜਨਰਲੀ ਵੇਖੋ,
ਹੂੰ
ਸਿੱਖ ਗੁਰੂ ਦਾ ਹੁਕਮ ਮੰਨਦਾ ਨਹੀਂ, ਕਹਿੰਦਾ ਹੈ ਗੁਰੂ, ਕਹਿਣ ਨੂੰ ਅਸੀਂ ਸਾਰੇ ਕਹੀ ਜਾਂਦੇ ਹਾਂ ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਹੈ, ਕਹਿਣ ਤੇ ਮੰਨਣ ਵਿੱਚ ਫਰਕ ਹੈ।
ਹੁਕਮ ਨਹੀਂ ਮੰਨਦਾ। ਹੂੰ ਹਾਂ। ਹੂੰ ਬਹੁਤ ਫਰਕ ਹੈ। ਹੂੰ
ਜੇ ਅਸੀਂ ਕਹਿੰਦੇ ਹਾਂ ਤੇ ਜੀਵਨ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਫਿਲਾਸਫੀ, ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਨਹੀਂ ਆਏਗੀ,
ਨਹੀਂ ਆਏਗੀ।
ਤੇ ਜੇ ਮੰਨ ਲਾਂਗੇ ਤੇ ਫਿਰ ਉਹਦੇ ਮੁਤਾਬਕ ਚੱਲਾਂਗੇ ਅਸੀਂ।
ਮੰਨਣ ਮੰਨਣ ਵਾਲਾ ਨਾ। ਬਿਲਕੁਲ। ਹੂੰ
ਹੁਣ ਦੁਨਿਆਵੀ ਮਿਸਾਲ ਜੇ ਇੱਕ ਦੇਈਏ, ਇੱਕ ਲੜਕਾ ਇੱਕ ਆਪਣੇ ਪਿਓ ਨੂੰ ਕਹਿੰਦਾ ਮੇਰਾ ਪਿਓ ਹੈ,
ਹੂੰ
ਕਹਿੰਦਾ ਨਾ ਉਹ ਪਿਓ ਹੈ, ਤੇ ਜੇ ਪਿਓ ਨੇ ਕਹਿੰਦਾ ਪੁੱਤਰ ਇਹ ਕੰਮ ਕਰ, ਉਹ ਕਹਿੰਦਾ ਡੈਡੀ ਮੇਰੇ ਕੋਲ ਨਹੀਂ ਹੋਣਾ।
ਹਾਂ। ਹੂੰ ਹੂੰ ਹੂੰ
ਇਹਦਾ ਮਤਲਬ ਉਹ ਪਿਓ ਨੂੰ ਪਿਓ ਕਹਿੰਦਾ, ਮੰਨਦਾ ਨਹੀਂ।
ਮੰਨਦਾ ਨਹੀਂ। ਹੂੰ
ਜੇ ਪਿਓ ਸਮਝ ਲਏ ਤਾਂ ਉਹਦੀ ਗੱਲ ਮੰਨੇ।
ਹੂੰ
ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਕਹਿੰਦੇ ਹਾਂ,
ਹਾਂ।
ਮੱਥਾ ਵੀ ਟੇਕਦੇ ਹਾਂ, ਸਾਰਾ ਕੁਝ ਕਰਦੇ ਹਾਂ, ਪੂਜਾ ਪ੍ਰਤਿਸ਼ਠਾ ਵੀ ਕਰਦੇ ਹਾਂ, ਪਰ ਗੁਰੂ ਦੀ ਗੱਲ ਤਾਂ ਅਸੀਂ ਕਦੇ ਮੰਨੇ ਨਹੀਂ।
ਹੂੰ ਮੰਨੀ ਨਹੀਂ। ਹੂੰ
ਗੁਰੂ ਨੂੰ ਗੁਰੂ ਕਹਿਣਾ ਜਾਂ ਗੁਰੂ ਦੀ ਮੰਨਣਾ, ਇਹ ਦੋਵਾਂ 'ਚ ਫਰਕ ਹੈ।
ਮੰਨਣਾ ਫਰਕ ਹੈ ਬਿਲਕੁਲ। ਹੂੰ
ਗੁਰੂ ਗੋਬਿੰਦ ਸਿੰਘ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਦੇ ਕੇ ਉਸ ਤੋਂ ਬਾਅਦ ਫਿਰ ਜੋਤੀ ਜੋਤ ਸਮਾ ਗਏ ਸਤਾਰਾਂ ਸੌ ਅੱਠ ਵਿੱਚ।
ਸਤਾਰਾਂ ਸੌ ਅੱਠ ਵਿੱਚ।
ਹਾਂਜੀ,
ਹਾਂਜੀ ਹਾਂਜੀ ਗਿਆਨੀ ਜੀ, ਤੁਸੀਂ ਬਹੁਤ ਵਿਸਥਾਰ ਦੇ ਨਾਲ ਗੁਰੂ ਸਾਹਿਬ ਦੇ ਜੀਵਨ ਬਾਰੇ ਤੇ ਉਹਨਾਂ ਦੇ ਸਾਰਾ ਪ੍ਰਕਾਸ਼ ਤੋਂ ਲੈ ਕੇ ਆਪਾਂ ਜੋਤੀ ਜੋਤ ਤੱਕ ਗੱਲ ਕੀਤੀ, ਗੁਰੂ ਗ੍ਰੰਥ ਸਾਹਿਬ ਦੇ ਗੁਰਗੱਦੀ ਤੱਕ ਗੱਲ ਕੀਤੀ ਹੈ। ਤੁਸੀਂ ਬਹੁਤ ਵਿਸਥਾਰ ਨਾਲ ਜਾਣਕਾਰੀ ਦਿੱਤੀ। ਮੈਨੂੰ ਉਮੀਦ ਹੈ ਸਾਡੇ ਦਰਸ਼ਕਾਂ ਨੂੰ ਇਹ ਬਹੁਤ ਜਾਣਕਾਰੀ ਪਸੰਦ ਆਈ ਹੋਵੇਗੀ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅੱਗਾ ਗਿਆਰ੍ਹਵੇਂ ਗੁਰੂ ਜੋ ਸਿੱਖ ਪੰਥ ਦੇ ਨੇ, ਗੁਰੂ ਗ੍ਰੰਥ ਸਾਹਿਬ ਜੀ, ਅਤੇ ਉਹਨਾਂ ਬਾਰੇ ਵੀ ਇੱਕ ਛੋਟਾ ਜਿਹਾ ਕੋਈ ਪੰਦਰਾਂ ਵੀਹ ਮਿੰਟ ਦਾ ਕੋਈ ਐਪੀਸੋਡ ਬਣਾਵਾਂਗੇ ਅਤੇ ਆਪਾਂ Gurbani ਦੀ ਗੱਲ ਕਰਾਂਗੇ ਅਤੇ ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ, ਜਿੰਨਾ ਵੀ ਗੁਰੂ ਗ੍ਰੰਥ ਸਾਹਿਬ ਜੀ ਹੈਗੇ ਨੇ, ਉਹ ਸਾਨੂੰ ਸਾਡੇ ਨਾਲ ਗੱਲ ਕਿਵੇਂ ਕਰਦੇ ਨੇ, ਅਸੀਂ ਗੁਰੂ ਸਾਹਿਬ ਨਾਲ ਗੱਲ ਕਿਵੇਂ ਕਰ ਸਕਦੇ ਹਾਂ, ਉਹਨਾਂ ਨੂੰ ਕੋਈ ਵੀ ਸਵਾਲ ਪੁੱਛਣਾ ਤਾਂ ਕਿਵੇਂ ਪੁੱਛ ਸਕਦੇ ਹਾਂ, ਇਹ ਆਪਾਂ ਅਗਲੇ ਐਪੀਸੋਡ ਵਿੱਚ ਗੱਲ ਕਰਾਂਗੇ। ਅਤੇ ਤਦ ਤੱਕ ਲਈ ਦੇਖਦੇ ਰਹੋ GKR TV. ਅਤੇ ਗਿਆਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।